ਕਬੂਤਰ ਪਾਲਣ ਵਾਲੇ ਤੇ ਕਬੂਤਰਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਲਈ ਇਹ ਵੱਡੀ ਖਬਰ ਹੈ, ਕਿਉਂਕਿ ਹੁਣ ਇਸ ਤੇ ਰੋਕ ਲੱਗ ਗਈ ਹੈ। ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਤੇ ਰੋਕ ਲੱਗੀ ਹੈ ਤੇ ਇਸ ਦੇ ਚੱਲਦੇ ਹੀ ਉਹਨਾਂ ਦੇ ਵੱਲੋਂ ਇੱਕ ਲੈਟਰ ਜਿਹੜਾ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਵੀ ਜਾਰੀ ਕੀਤਾ ਗਿਆ ਤੇ ਇਸ ਤੇ ਰੋਕ ਲਗਾ ਦਿੱਤੀ ਗਈ ਹੈ। ਤੇ ਹੁਣ ਕਬੂਤਰਬਾਜ਼ੀ ਜਿਹੜੇ ਮੁਕਾਬਲੇ ਕਰਵਾਉਣ ਦਾ ਸ਼ੌਂਕ ਰੱਖਦੇ ਸੀ ਉਹਨਾਂ ਲਈ ਇਹ ਵੱਡੀ ਖਬਰ ਹੈ, ਕਿਉਂਕਿ ਇਸ ਤੇ ਰੋਕ ਲੱਗ ਗਈ ਹੈ। ਦੱਸਦੇ ਕਿ ਕਈ ਨੌਜਵਾਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਬੂਤਰ ਪਾਲਣ ਦਾ ਸ਼ੌਂਕ ਰੱਖਦੇ ਸੀ ਤੇ ਕਬੂਤਰਬਾਜ਼ੀ ਦੇ ਮੁਕਾਬਲੇ ਵੀ ਉਹਨਾਂ ਦੇ ਵੱਲੋਂ ਕਰਵਾਏ ਜਾਂਦੇ ਸੀ ਤੇ ਉਹਨਾਂ ਲਈ ਇਹ ਵੱਡੀ ਖਬਰ ਹੈ, ਕਿਉਂਕਿ ਇਸ ਤੇ ਰੋਕ ਲੱਗ ਗਈ ਹੈ। ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਤੇ ਰੋਕ ਲਗਾਈ ਗਈ ਹੈ ਤਾਂ ਹੁਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿਤੇ ਵੀ ਕਬੂਤਰਬਾਜ਼ੀ ਦੇ ਜਿਹੜੇ ਮੁਕਾਬਲੇ ਆ ਹੁਣ ਨਹੀਂ ਕਰਵਾਏ ਜਾਣਗੇ। ਤੇ ਇਸ ਬਾਰੇ ਪੂਰੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਵਿਨੀਤ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਤੁਹਾਡੇ ਤੋਂ?
ਬਿਲਕੁਲ, ਦੇਖੋ ਕਬੂਤਰਬਾਜ਼ੀ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਪੰਜਾਬ ਦੀ ਕਈ ਥਾਵਾਂ ਦੇ ਉੱਪਰ ਕਬੂਤਰਬਾਜ਼ੀ ਹੋ ਰਹੀ ਸੀ ਔਰ ਇਸ ਕਬੂਤਰਬਾਜ਼ੀ ਦੇ ਵਿੱਚ ਆਹ ਚੀਜ਼ ਨਿਕਲ ਕੇ ਸਾਹਮਣੇ ਆਂਦੀ ਸੀ ਕਿ ਜਿਹੜੇ ਕਬੂਤਰਬਾਜ਼ ਸੀ ਉਹ ਬਾਜੀ ਜਿੱਤਣ ਲਈ ਆਪਣੇ ਕਬੂਤਰਾਂ ਨੂੰ ਨਸ਼ੀਲੇ ਪਦਾਰਥ ਜਿਹੜੇ ਹੈ ਉਹ ਖਵਾਉਂਦੇ ਸੀ, ਜਿਸ ਕਰਕੇ ਕਬੂਤਰ ਜਿਹੜਾ ਖਾਸਾ ਸਮਾਂ ਆਸਮਾਨ ਦੇ ਵਿੱਚ ਉੱਡਦਾ ਰਹਿੰਦਾ ਸੀ, ਜਿਸ ਕਰਕੇ ਉਹ ਬਾਜੀ ਜਿਹੜੇ ਨੇ ਇਹ ਜਿੱਤ ਜਾਂਦੇ ਸੀ। ਇਹ ਐਨੀਮਲ ਕਰੂਅਲਟੀ ਦੇ ਵਿੱਚ ਆਉਂਦਾ ਹੈ, ਜਿਸ ਕਰਕੇ ਇਸ ਦੇ ਉੱਪਰ ਅਗਰ ਅਸੀਂ ਪਸ਼ੂਆਂ ਦੀ ਸੰਸਥਾ ਦੀ ਗੱਲ ਕਰੀਏ, ਉਸ ਦੀ ਤਰਫੋਂ ਵੀ ਇਤਰਾਜ਼ ਜਤਾਉਂਦੇ ਹੋਏ ਪੰਜਾਬ ਸਰਕਾਰ ਨੂੰ ਇੱਕ ਕਹਿ ਸਕਦੇ ਹਾਂ ਕਿ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਸ ਤਰ੍ਹਾਂ ਦੀ ਘਟਨਾਵਾਂ ਤੇ ਤੁਰੰਤ ਰੋਕ ਲਾਈ ਜਾਏ ਔਰ ਆਹ ਕਬੂਤਰਬਾਜ਼ੀ ਜਿਹੜੀ ਹੈ ਇਸ ਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਏ। ਤੇ ਪਸ਼ੂ ਪਾਲਣ ਵਿਭਾਗ ਦੀ ਤਰਫੋਂ ਹੁਣ ਕਬੂਤਰਬਾਜ਼ੀ ਨੂੰ ਸਿੱਧੇ ਤੌਰ ਤੇ ਇਸ ਤੇ ਰੋਕ ਲਾ ਦਿੱਤੀ ਗਈ ਹੈ। ਹੁਣ ਅਗਰ ਕਿਤੇ ਵੀ ਕਬੂਤਰਬਾਜ਼ੀ ਕੋਈ ਕਰਵਾਉਂਦਾ ਹੈ ਤੇ ਉਹ ਅਪਰਾਧਿਕ ਘਟਨਾ ਦੇ ਵਿੱਚ ਸ਼ਾਮਲ ਹੋਏਗਾ, ਯਾਨੀ ਉਸ ਦੇ ਖਿਲਾਫ ਅਪਰਾਧਿਕ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਜਾਏਗਾ। ਯਾਨੀ ਹੁਣ ਅਗਰ ਕਬੂਤਰਬਾਜ਼ੀ ਹੁੰਦੀ ਹੈ ਤੇ ਫਿਰ ਕਬੂਤਰਬਾਜ਼ੀ ਕਰਵਾਉਣ ਵਾਲੇ ਜਾਂ ਕਰਨ ਵਾਲੇ ਜਿਹੜੇ ਨੇ ਉਹ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਣਗੇ, ਕਿਉਂਕਿ ਹੁਣ ਇਸ ਨੂੰ ਅਪਰਾਧਿਕ ਗਤੀਵਿਧੀ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ ਔਰ ਪੂਰਨ ਤੌਰ ਤੇ ਸੂਬੇ ਦੇ ਵਿੱਚ ਕਬੂਤਰਬਾਜ਼ੀ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਜੀ।
ਜੀ ਬਿਲਕੁਲ ਵਨੀਤ, ਪਿੰਡਾਂ ਦੇ ਵਿੱਚ ਵੀ ਦੇਖਿਆ ਜਾਂਦਾ ਤੇ ਸ਼ਹਿਰਾਂ ਦੇ ਵਿੱਚ ਵੀ ਕਈ ਨੌਜਵਾਨ ਜਿਹੜੇ ਕਬੂਤਰ ਰੱਖਣ ਦਾ ਸ਼ੌਂਕ ਰੱਖਦੇ ਆ ਤੇ ਫਿਰ ਇਹਨਾਂ ਕਬੂਤਰਾਂ ਦੇ ਮੁਕਾਬਲੇਬਾਜ਼ੀ ਵੀ ਇਹਨਾਂ ਦੇ ਵੱਲੋਂ ਕਰਵਾਈ ਜਾਂਦੀ ਆ ਤੇ ਕਈ ਵਾਰ ਜਿਵੇਂ ਕਿ ਇਹਨਾਂ ਤੋਂ ਪੈਸੇ ਲੈ ਕੇ ਜਾਂ ਗਹਿਣੇ, ਕਈ ਮਤਲਬ ਕਿ ਇਨਾਮ ਵੀ ਰੱਖੇ ਜਾਂਦੇ ਆ, ਤਾਂ ਹੁਣ ਇਹਨਾਂ ਤੇ ਬਿਲਕੁਲ ਜਿਹੜੀ ਆ
ਬਿਲਕੁਲ ਦੇਖੋ, ਅਗਰ ਕਬੂਤਰਬਾਜ਼ੀ ਦੀ ਗੱਲ ਕਰੀਏ ਤੇ ਬਾਜੀਆਂ ਲੱਗਦੀਆਂ ਨੇ ਕਿ ਇਨਾਮ ਰੱਖ ਦਿੱਤਾ ਜਾਂਦਾ ਹੈ, ਕਿੱਥੇ ਪੈਸਾ ਰੱਖ ਦਿੱਤਾ ਜਾਂਦਾ ਹੈ, ਐਂਟਰੀ ਫੀਸ ਹੁੰਦੀ ਹੈ, ਕੋਈ ਤੁਸੀਂ ਕਬੂਤਰ ਦੀ ਐਂਟਰੀ ਕਰਾਣੀ ਹੈ, ਕਈ ਜਗ੍ਹਾ ਤੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਏ ਦੀ ਐਂਟਰੀ ਫੀਸ ਹੁੰਦੀ ਹੈ। ਫਿਰ ਉਹ ਮੁਕਾਬਲੇ ਹੁੰਦੇ ਨੇ, ਮੁਕਾਬਲੇ ਦੇ ਵਿੱਚ 20-20, 25-25, 50-50 ਕਬੂਤਰਾਂ ਨੂੰ ਭਾਗ ਲਵਾਇਆ ਜਾਂਦਾ ਹੈ। ਲੇਕਿਨ ਜਦੋਂ ਕਬੂਤਰਾਂ ਨੂੰ ਉਡਾਇਆ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਜਿਹੜੀ ਖੁਰਾਕ ਦੇ ਤੌਰ ਤੇ ਨਸ਼ੇ ਕਰਾਏ ਜਾਂਦੇ ਨੇ, ਤਾਂ ਕਿ ਕਬੂਤਰ ਜਿਹੜਾ ਉਹ ਨਸ਼ੇ ਦੇ ਵਿੱਚ ਖਾਸਾ ਸਮਾਂ ਆਸਮਾਨ ਦੇ ਵਿੱਚ ਉੱਡਦਾ ਰਹੇ। ਇੱਥੇ ਇੱਕ ਪਾਸੇ ਤੇ ਐਨੀਮਲ ਕਰੂਅਲਟੀ ਹੈ, ਦੂਜੇ ਪਾਸੇ ਜਦੋਂ ਜ਼ਿਆਦਾ ਉੱਚਾ ਜਿਹੜਾ ਕਬੂਤਰ ਉੱਡ ਜਾਂਦਾ ਤੇ ਫਿਰ ਹਵਾਈ ਹਾਦਸਾ ਜਿਹੜਾ, ਯਾਨੀ ਏਅਰਪੋਰਟ ਜਿਹੜੇ ਏਅਰਲਾਈਨਸ ਨੇ, ਉਹਨਾਂ ਲਈ ਵੀ ਇੱਕ ਵੱਡਾ ਖਤਰਾ ਬਣੇ ਹੁੰਦੇ ਨੇ ਇਹ ਕਬੂਤਰ, ਕਿਉਂਕਿ ਜਦੋਂ ਜ਼ਿਆਦਾ ਉਚਾਈ ਤੇ ਹੁੰਦੇ ਨੇ ਤੇ ਅਮੂਮਨ ਸਾਰੀਆਂ ਫਲਾਈਟਾਂ ਜਿਹੜੀਆਂ ਨੇ ਉਹ ਉਚਾਈ ਦੇ ਉੱਪਰ ਹੀ ਫਲਾਈ ਕਰਦੀਆਂ ਨੇ, ਤੇ ਇਸ ਕਰਕੇ ਉੱਥੇ ਇੱਕ ਪਾਸੇ ਇਹਨਾਂ ਦਾ ਵੀ ਖਤਰਾ, ਦੂਜੇ ਪਾਸੇ ਐਨੀਮਲ ਕਰੂਅਲਟੀ ਵੀ ਹੈ, ਕਿਉਂਕਿ ਐਵੇਂ ਤੁਸੀਂ ਕਿਸੇ ਵੀ ਜਾਨਵਰ ਦੇ ਨਾਲ ਐਵੇਂ ਉਸ ਨੂੰ ਨਸ਼ਾ ਕਰਾ ਕੇ ਆਪਣੀ ਬਾਜੀ ਜਿੱਤਣ ਲਈ ਉਸ ਦਾ ਇਸਤੇਮਾਲ ਨਹੀਂ ਕਰ ਸਕਦੇ। ਜਾਨਵਰ ਪਾਲਣਾ, ਪੰਛੀ ਪਾਲਣਾ ਜਿਹੜਾ ਉਹ ਇੱਕ ਅਲੱਗ ਥਾਂ ਹੈ, ਇੱਕ ਅਲੱਗ ਚੀਜ਼ ਹੈ, ਲੇਕਿਨ ਉਸ ਜਾਨਵਰ ਦਾ ਇਸਤੇਮਾਲ ਚੰਦ ਪੈਸੇ ਜਿੱਤਣ ਲਈ ਜਾਂ ਇੱਕ ਬਾਜ਼ੀ ਜਿੱਤਣ ਲਈ ਨਹੀਂ ਤੁਸੀਂ ਕਰ ਸਕਦੇ। ਇਸੇ ਕਰਕੇ ਇਸ ਦੇ ਉੱਪਰ ਸੰਗਿਆਨ ਲਿੱਤਾ ਗਿਆ ਔਰ ਇਨ ਕਬੂਤਰਬਾਜ਼ੀਆਂ ਦੇ ਉੱਪਰ ਪੂਰਨ ਤੌਰ ਤੇ ਰੋਕ ਲਾ ਦਿੱਤੀ ਗਈ ਹੈ। ਹੁਣ ਕਿੱਥੇ ਵੀ ਕਬੂਤਰਬਾਜ਼ੀ ਹੋਏਗੀ ਤੇ ਫਿਰ ਅਪਰਾਧਿਕ ਗਤੀਵਿਧੀ ਤਹਿਤ ਮਾਮਲਾ ਦਰਜ ਹੋਏਗਾ ਤੇ ਜਿਹੜੇ ਵੀ ਆ ਕਬੂਤਰਬਾਜ਼ੀ ਕਰਾਉਂਦੇ ਨੇ ਜਾਂ ਕਰਦੇ ਨੇ, ਉਹਨਾਂ ਖਿਲਾਫ ਮਾਮਲੇ ਜਿਹੜੇ ਨੇ ਉਹ ਦਰਜ ਹੋਣਗੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਇਸ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ। ਜੀ।
ਧੰਨਵਾਦ ਤਮਾਮ ਜਾਣਕਾਰੀ ਲਈ। ਜੀ ਬਿਲਕੁਲ, ਜਿਹੜੇ ਹੁਣ ਕਬੂਤਰਬਾਜ਼ੀ ਜਿਹੜੇ ਨੌਜਵਾਨ ਕਰਦੇ ਸੀ ਤੇ ਜੇਕਰ ਉਹਨਾਂ ਦੇ ਵੱਲੋਂ ਹੁਣ ਕਬੂਤਰਬਾਜ਼ੀ ਮੁਕਾਬਲੇ ਜਿਹੜੇ ਆ ਕਰਵਾਏ ਗਏ ਆ ਤੇ ਉਹਨਾਂ ਤੇ ਕਾਰਵਾਈ ਜਿਹੜੀ ਹੋਵੇਗੀ ਤੇ ਗੈਰ ਕਾਨੂੰਨੀ ਉਸ ਨੂੰ ਦੱਸਿਆ ਗਿਆ ਹੈ। ਕਬੂਤਰਬਾਜ਼ੀ ਨੂੰ ਗੈਰ ਕਬੂਤਰਬਾਜ਼ੀ ਮੁਕਾਬਲੇ ਜਿਹੜੇ ਨੇ ਇਹਨਾਂ ਨੂੰ ਗੈਰ ਕਾਨੂੰਨੀ ਗਤੀਵਿਧੀਆਂ 'ਚ ਸ਼ਾਮਿਲ ਕੀਤਾ ਗਿਆ ਤੇ ਪਸ਼ੂ ਪਾਲਣ ਵਿਭਾਗ ਨੇ ਸੂਬੇ ਦੇ ਸਾਰੇ DCs ਨੂੰ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿ ਹੁਣ ਜੇਕਰ ਕਿਤੇ ਵੀ, ਚਾਹੇ ਪਿੰਡਾਂ 'ਚ ਹੋਣ ਚਾਹੇ ਸ਼ਹਿਰਾਂ 'ਚ ਹੋਵੇ, ਜਿਹੜੇ ਨੌਜਵਾਨ ਜਿਹੜੇ ਆ ਕਬੂਤਰਬਾਜ਼ੀ ਮੁਕਾਬਲਿਆਂ ਦਾ ਸ਼ੌਂਕ ਰੱਖਦੇ ਸੀ, ਜੇਕਰ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਕੁਝ ਕੀਤਾ ਗਿਆ ਤਾਂ ਉਹਨਾਂ ਤੇ ਕਾਰਵਾਈ ਵੀ ਜਿਹੜੀ ਹੋਵੇਗੀ, ਕਿਉਂਕਿ ਹੁਣ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਐਕਸ਼ਨ ਲਿਆ ਗਿਆ। ਪਸ਼ੂ ਪਾਲਣ ਵਿਭਾਗ ਦੇ ਵੱਲੋਂ ਇਸ ਇੱਕ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। ਪਸ਼ੂ ਪਾਲਣ ਵਿਭਾਗ ਦੇ ਵੱਲੋਂ ਪੱਤਰ ਲਿਖਿਆ ਗਿਆ, ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਲਿਖਿਆ ਗਿਆ ਤੇ ਹੁਣ ਇਹ ਮੁਕਾਬਲੇ ਜਿਹੜੇ ਆ ਇਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ। ਕਬੂਤਰਬਾਜ਼ੀ ਮੁਕਾਬਲਿਆਂ ਤੇ ਰੋਕ ਲਗਾ ਦਿੱਤੀ ਗਈ ਹੈ। ਪਸ਼ੂ ਪਾਲਣ ਵਿਭਾਗ ਨੇ ਸੂਬੇ ਦੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਇਸੇ ਤਹਿਤ ਜਿਹੜਾ ਲੈਟਰ ਜਾਰੀ ਕੀਤਾ ਗਿਆ। ਦੱਸਦੇ ਕਿ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਬੜੇ ਸਾਰੇ ਨੌਜਵਾਨ ਨੇ ਜਿਹੜੇ ਸ਼ੌਂਕ ਰੱਖਦੇ ਨੇ, ਕਬੂਤਰ ਪਾਲਣ ਦਾ ਰੱਖਦੇ ਨੇ, ਫਿਰ ਇਹਨਾਂ ਨੂੰ ਮੁਕਾਬਲੇ ਕਰਾਏ ਜਾਂਦੇ ਨੇ, ਇਹਨਾਂ ਦੇ ਇਨਾਮ ਵੀ ਰੱਖੇ ਜਾਂਦੇ ਨੇ। ਇਸੇ ਦੇ ਚੱਲਦੇ ਹੁਣ ਇਹਨਾਂ ਤੇ ਕਾਰਵਾਈ ਵੀ ਹੋ ਸਕਦੀ ਆ। ਜੇਕਰ ਕਿਸੇ ਨੇ ਵੀ ਇਸ ਤਰ੍ਹਾਂ ਦੇ ਸ਼ੌਂਕ ਜਿਹੜੇ ਆ ਪਾਲੇ ਤਾਂ ਉਹਨਾਂ ਤੇ ਕਾਰਵਾਈ ਜਿਹੜੀ ਆ ਉਹ ਹੋ ਸਕਦੀ ਆ।